ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕੋਕੀਨ ਜੋ ਕਿ ਕਮਰਸ਼ੀਅਲ ਕੁਆਂਟੀਟੀ ਔਰ ਐਫਲੂਐਂਟ ਫੈਮਿਲੀਜ਼ ਦੇ ਵਿੱਚ ਅਮੀਰ ਲੋਕਾਂ ਦਾ ਇੱਕ ਨਸ਼ਾ ਮੰਨਿਆ ਜਾਂਦਾ ਉਹ ਅਸੀਂ ਰਿਕਵਰ ਕੀਤੀ ਹੈ 112 ਗ੍ਰਾਮ ਔਰ ਉਹਦੇ ਚ ਇੱਕ ਨਾਈਜੀਰੀਅਨ ਤੇ ਦੋ ਲੋਕਲ ਜਿਹੜੇ ਆ ਉਹਨਾਂ ਦੇ ਨਾਲ ਦੇ ਸਮਗਲਰਸ ਉਹ ਅਰੈਸਟ ਹੋਏ ਨੇ ਔਰ ਇੱਕ ਬੱਤੀਪੋਰ ਦਾ ਪਿਸਟਲ ਹੈ ਇਸ ਤੋਂ ਇਲਾਵਾ 1 ਕਿਲੋ ਹਿਰੋਇਨ ਤੇ 810000 ਹਵਾਲਾ ਦੀ ਡਰਗ ਮਨੀ ਰਿਕਵਰ ਕੀਤੀ ਗਈ ਹੈ ਦੋ ਕੇਸਾਂ ਦੇ ਵਿੱਚ ਤੋਂ ਜਿਹੜਾ ਪਹਿਲਾ ਕੇਸ ਹੈ ਇਹਦੇ ਵਿੱਚ ਕੋਲਿੰਸ ਨਾਮ ਦਾ ਬੰਦਾ ਹੈ ਨਾਈਜੀਰੀਅਨ ਇਹ ਆਪਣੇ ਬੱਚੇ ਦੇ ਇਲਾਜ ਵਾਸਤੇ ਇੰਡੀਆ ਆਇਆ ਸੀਗਾ ਪਹਿਲਾਂ ਮੈਡੀਕਲ ਟਰੀਟਮੈਂਟ ਵਾਸਤੇ ਉਸ ਤੋਂ ਬਾਅਦ ਇਹਨੂੰ ਲੱਗਿਆ ਕਿ ਇੱਥੇ ਇਹਦੇ ਕੰਟੈਕਟਸ ਹੋ ਗਏ ਸਮਗਲਿੰਗ ਰੈਕਟਸ ਨਾਲ ਕਿਉਂਕਿ ਦਿੱਲੀ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਨਾਲ ਇਹਦੇ ਉੱਥੇ ਵਿਕਰੀ ਹੈਗੀ ਹੈ ਕੋਕੀਨ ਦੀ ਇਹਨਾਂ ਐਫਲੂਐਂਟ ਪਾਰਟੀਆਂਸ ਤੇ ਉੱਥੇ ਹੀ ਰਹਿਣ ਲੱਗ ਗਿਆ ਇਹਨੇ ਓਵਰਸਟੇ ਵੀ ਕੀਤੀ ਆ ਔਰ ਇਹ ਇਹਨੇ ਕਾਉਂਟਰਵੈਂਸ਼ਨ ਵੀ ਕੀਤੀ ਆ ਜਿਹੜਾ ਪਾਸਪੋਰਟ ਐਕਟ ਦੀ ਆਪਾਂ ਸਮਝ ਸਕਦੇ ਆ ਜਾਂ ਵੀਜ਼ਾ ਦੀ ਔਰ ਇਹਦੇ ਨੂੰ ਮਹਿਰੋਲੀ ਦੇ ਵਿੱਚੋਂ ਸਾਡੀ ਸੀਆਈਏ ਦੀ ਟੀਮ ਲੈਡ ਬਾਈ ਇੰਸਪੈਕਟਰ ਮੋਲਕਦੀਪ ਇਹਨਾਂ ਨੇ ਫੜਿਆ ਔਰ ਇਹਦੇ ਨਾਲ ਦੇ ਦੋ ਜਿਹੜੇ ਸਾਥੀ ਨੇ ਇਸ਼ਪ੍ਰੀਤ 엘ያስ ਹਰਸ਼ ਇਹ ਬਸੰਤ ਐਵੈਨਿਊ ਅੰਮ੍ਰਿਤਸਰ ਦਾ ਤੇ ਇਹਦਾ ਫਾਦਰ ਜਿਹੜਾ ਇਹ ਮੀਟ ਆਪਣੇ ਜਿਹੜੀ ਫਿਸ਼ ਦੀ ਦੁਕਾਨ ਹੈ ਦੀ ਬਾਹਰ ਵੀ ਪਾਸ ਹੈ ਔਰ ਅਖਲੇਸ਼ ਵੇਜ ਜਿਹੜਾ ਇਹ ਵੀ ਬਸੰਤ ਐਵੇਨਿਊ ਦਾ ਹੈਗਾ ਪਲਾਸਟਿਕ ਦੀ ਫੈਕਟਰੀ ਚ ਕੰਮ ਕਰਦਾ ਇੱਕ ਪਿਸਤਰ ਬੱਤੀਪੋਰ ਵੀ ਇਹ ਤੋਂ ਨਾਲ ਮਿਲਿਆ ਬੀਕਾਮ ਪੜਿਆ ਹੋਇਆ ਮੇਨ ਅਖਲੇਸ਼ ਵੀ ਇਥੇ ਅਮਰਸਰ ਦੇ ਵਿੱਚ ਰਸੀਵਰ ਸੀਗਾ ਔਰ ਟਾਈਮ ਟੂ ਟਾਈਮ ਜਦੋਂ ਇਹ ਲੈਂਡ ਜਾਂਦੇ ਸੀਗੇ ਕੋਲਿੰਸ ਤੋਂ ਥਮਾਨ ਤੱਕ ਕਨਸਾਈਨਮੈਂਟ WhatsApp ਦੇ ਉੱਤੇ ਹੀ ਕੰਟੈਕਟ ਹੁੰਦਾ ਸੀਗਾ ਤੇ ਇਹ ਕਈ ਵਾਰੀ ਆਪ ਵੀ ਗਿਆ ਜਾਂ ਆਪਣੇ ਕਿਸੇ ਹੋਰ ਸਾਥੀ ਰਾਹੀਂ ਮੰਗਵਾਉਂਦਾ ਰਿਹਾ ਤੇ ਉਸ ਤੋਂ ਬਾਅਦ ਇਹ ਐਫਲੂਐਂਟ ਜਿਹੜੇ ਫੈਮਿਲੀਜ਼ ਨੇ ਉਹਨਾਂ 'ਚ ਡਿਸਟ੍ਰਿਬਿਊਟ ਹੁੰਦੀ ਰਹੀ ਹੈ ਉਹਨਾਂ ਦੇ ਉੱਤੇ ਅਸੀਂ ਐਫਲੂਐਂਟ ਸਰਕਲ ਜਿਹੜੇ ਆ ਉਹਨਾਂ ਦੇ ਉੱਤੇ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਉਹਦੇ 'ਚ ਕਾਫੀ ਲੋਕ ਸਾਹਮਣੇ ਆਏ ਨੇ ਉਹਨਾਂ ਤੇ ਅਲੱਗ ਕੰਮ ਹੋ ਰਿਹਾ ਔਰ ਇਹਦੀ ਬੜੀ ਹਾਈ ਪ੍ਰਾਈਸ ਜਿਹੜੀ ਹੈ ਉਹ ਚੱਲੇ ਜਾਂਦੀ ਸੀ ਕਿਉਂਕਿ ਸਾਰੇ ਅਮੀਰ ਲੋਕਾਂ ਦਾ ਨਸ਼ਾ ਇਹਨੂੰ ਮੰਨਿਆ ਜਾਂਦਾ ਤੇ ਇਸ ਕਰਕੇ ਜਿਹੜਾ ਕੋਲਿੰਸ ਵੀ ਐਸੇ ਕਰਕੇ ਆਪਣੀ ਪਰਿਵਾਰ ਛੱਡ ਕੇ ਇੱਥੇ ਹੀ ਰਹਿ ਰਿਹਾ ਹੈ ਇੰਡੀਆ ਔਰ ਦਿੱਲੀ ਦੇ ਵਿੱਚੋਂ ਮਹਿਰੋਲੀ ਦੇ ਏਰੀਏ ਚੋਂ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ ਇਸ ਤੋਂ ਇਲਾਵਾ ਜਿਹੜਾ ਸੈਕੰਡ ਹੀਰੋਇਨ ਦਾ ਜਿਹੜਾ ਕਾਰਟਲ ਬਸਟ ਹੋਇਆ ਉਹਦੇ ਵਿੱਚ ਰਵੀ ਕੁਮਾਰ ਜਿਹੜਾ ਮੇਨ ਬੰਦਾ ਹੈ ਏਲੀਅਸ ਜੱਗੂ ਇਹ ਦਾਦੂਪੁਰ ਥਾਣਾ ਮਜੀਠਾ ਅਮਰਸਰ ਰੂਰਲ ਦਾ ਰਹਿਣ ਵਾਲਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਕਬੂ ਥਾਣੇ ਦੇ ਵਿੱਚ ਇਹਨੇ ਇਹ ਬਾਹਰ ਪਾਕਿਸਤਾਨੀ ਸਮੱਗਲਰਜ਼ ਨਾਲ ਇਹਦਾ ਰਾਫਤਾ ਹੋਇਆ ਤੇ ਸ਼ਾਮ ਸਿੰਘ ਜਿਹੜਾ ਇਹਦਾ ਹੋਰ ਸਾਥੀ ਹੈ ਐਲੀਅਸ ਰਾਹੁਲ ਕਥੂ ਨੰਗਲ ਰੋਡ ਪੀਐਸ ਮਜੀਠਾ ਅਮਰਸਰ ਰੂਰਲ ਇੱਕ ਐਵੀ ਇੱਕ ਕਪੜੇ ਦੀ ਫੈਕਟਰੀ ਚ ਕੰਮ ਕਰਦਾ ਹੈ ਇਹ ਡੈਜ਼ਿਗਨੇਟਿਡ ਜਿਹੜੇ ਡਰਾਪਿੰਗਸ ਹੁੰਦੀਆਂ ਸੀ ਡਰੋਨ ਨੂੰ ਚੁਕਾ ਕੇ ਤੇ ਇੱਥੇ ਅੱਗੇ ਵੇਚਦੇ ਸੀ ਤੇ ਅੱਗੇ ਲੋਕਾਂ ਨੂੰ ਹੈਂਡਓਵਰ ਕਰਦੇ ਸੀ ਇਹਦੇ ਜਿਹੜੀ ਇੰਪੋਰਟੈਂਟ ਸਿਗਨੀਫੀਕੈਂਟ ਗੱਲ ਹੈਗੀ ਆ ਉਹ ਹੈਗਾ ਗੁਰਪ੍ਰੀਤ ਜਿਹੜਾ ਖਲਚੀਆਂ ਦਾ ਫੜਿਆ ਗਿਆ ਜਿੱਤੋਂ 8 ਲੱਖ 10 ਹਜ਼ਾਰ ਡਰੱਗ ਮਨੀ ਤੇ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਆ ਇਹ ਬਰਾਮਦ ਹੋਈ ਹੈ ਇਹ ਤੇ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੀ ਪੈਸਾ ਹੈ ਹਵਾਲੇ ਦਾ ਇਹ ਨੈਟਵਰਕ ਜਿਹੜਾ ਹਵਾਲਾ ਇਹਨੂੰ ਡੀਲ ਕਰਦਾ ਸੀਗਾ ਉਹ ਵਾਇਆ ਦੁਬਈ ਪਾਕਿਸਤਾਨ ਜਾਂਦਾ ਸੀਗਾ ਸੋ ਇਹ ਗੁਰਪ੍ਰੀਤ ਦੇ ਜਿਹੜੀ ਅਗਲੇ ਲਿੰਕਸ ਨੇ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਆ ਤਾਂ ਇਹ ਸਾਰੀ ਜਿਹੜੀ ਟੀਮ ਹੈ ਇਹਦਾ ਸਾਰਾ ਆਪਰੇਸ਼ਨ ਦੋਨੋਂ ਦੇ ਵਰ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਤੇ ਇਨਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਉਹ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਚ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਕੋਕੀਨ ਵਾਲੇ ਵਿੱਚ ਵੀ ਤੇ ਹੀਰੋਇਨ ਦੇ ਵਿੱਚ ਵੀ ਔਰ ਹਵਾਲਾ ਦਾ ਹੋਰ ਵੀ ਨੈਟਵਰਕ ਜਿਹੜਾ ਇਹ ਇਹਦਾ ਪਰਦਾ ਫਾਸ਼ ਹੋਏਗਾ ਸੋ ਇਸ ਦੀ ਇਨਵੈਸਟੀਗੇਸ਼ਨ ਅਜੇ ਔਨ ਔਨ ਹੈ ਸਾਡੇ ਕੋਲ ਇੱਕ ਵਾਲਾ ਹੈ ਜਿਹੜਾ ਇੱਕ ਨਾਮੀ ਫਿਸ਼ ਵਾਲਾ ਦੱਸਿਆ ਜਾ ਰਿਹਾ ਹੈ ਸਰਕਾਰ ਤੇ ਕਿਵੇਂ ਕਿੱਥੇ ਸਪਲਾਈ ਕਰਦੇ ਸੀ ਦੁਕਾਨ ਦੀ ਆਰਪੂ ਦੱਸ ਕਿ ਹੋਏ ਦੇਖੋ ਬੇਸਿਕਲੀ ਇਹਨਾਂ ਦੇ ਆਪਣੇ ਗਰੁੱਪ ਬਣੇ ਹੋਏ ਆ ਜਿਹੜੇ ਫਰੈਂਡਸ ਦੇ ਸਮਝ ਲਓ ਜਾਂ ਜਿਨ੍ਹਾਂ ਨੇ ਰਿਸਿਵਰਸ ਦੇ ਗਰੁੱਪ ਜਿਨ੍ਹਾਂ ਨੂੰ ਇਹ ਯੂਜੇਜ ਦੀ ਹੁੰਦੀ ਹੈ ਕਿਉਂਕਿ ਅੱਜ ਕੱਲ ਜਿਹੜੇ ਅਮੀਰ ਜ਼ਾਦੇ ਨੇ ਉਹ ਇਸ ਗੱਲ ਨੂੰ ਇੱਕ ਫੈਸ਼ਨ ਵੀ ਸਮਝਦੇ ਨੇ ਔਰ ਦਿੱਲੀ ਵਗੈਰਾ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਤਾਂ ਬਹੁਤ ਪ੍ਰੈਵਲੈਂਸ ਹੈ ਰਿਹਾ ਮੁੰਬਈ ਵਗੈਰਾ ਚ ਔਰ ਇਹ ਕਾਲਨਸ ਤੋਂ ਵੀ ਪਤਾ ਲੱਗਿਆ ਕਿ ਬਹੁਤ ਵੱਡੇ ਲੈਵਲ ਤੇ ਉੱਥੇ ਕੰਮ ਚੱਲ ਰਿਹਾ ਤੇ ਉਸ ਤੋਂ ਬਾਅਦ ਇਹਨਾਂ ਸੰਪਰਕ ਕਰਕੇ ਦਿੱਲੀ ਦੇ ਵਿੱਚ ਇੱਥੇ ਆਪਣੇ ਗਰੁੱਪਸ ਦੇ ਵਿੱਚ ਬੜਾ ਸੀਕਰੇਟਿਵਲੀ ਇਹ ਕੰਮ ਚੱਲਦਾ ਰਿਹਾ ਇਹ ਨਹੀਂ ਕੋਈ ਬਹੁਤ ਓਪਨਲੀ ਆਪਾਂ ਕਹਿ ਸਕਦੇ ਹਾਂ ਵੀ ਇਹ ਸਾਰਿਆਂ ਨੂੰ ਹੀ ਪਤਾ ਸੀ ਜਾਂ ਇਹਨਾਂ ਦਾ ਬੜਾ ਸੀਕ੍ਰੀਟ ਗਰੁੱਪ ਹੈਗਾ ਉਹਦੇ ਵਿੱਚ ਹੀ ਇਹ ਸਪਲਾਈ ਅੱਗੇ ਕਰਦੇ ਸੀ ਔਰ ਇਹਦੀ ਪ੍ਰਾਈਸ ਵੀ ਬੜੀ ਐ ਐਕਸਪੈਂਸਿਵ ਤੌਰ ਤੇ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਬੱਚੇ ਲੈਣਗੇ ਤੋ ਜੋ ਅੰਦਾਜ਼ਾ ਹੈਗਾ ਕਿ ਤਕਰੀਬਨ 20000 ਰੁਪਏ ਪਰ ਗ੍ਰਾਮ ਤਕਵੀਰ ਵੇਚਦੇ ਰਹੇ ਜੋ ਇਹਨਾਂ ਦੀ ਪੁੱਛਕੀਆ ਹੈ ਸੋ ਜਦਾਂ ਜਿਹੋ ਜੀ ਮੌਕਾ ਹੁੰਦਾ ਉਹ ਜੀ ਇਹ ਕੀਮਤ ਲਾ ਦਿੰਦੇ ਰਹੇ ਬੜੀ ਵੱਡੀ ਕਮੀ ਕਮੀ ਸਿਰ ਪੂਰੀ ਘੱਟਦੀ ਹੁੰਦੀ ਹੈ ਕਿ ਪਾਰਟੀ ਦੇਖੋ ਜੀ ਉਹ ਆਪਾਂ ਕਰ ਰਹੇ ਆ ਮੈਂ ਤੁਹਾਨੂੰ ਤਾਂ ਨਹੀਂ ਅਜੇ ਕਰਿਆ ਫਿਰ ਉਹ ਬੰਦੇ ਸਾਰੇ ਅਲਰਟ ਹੋ ਜਾਂਦੇ ਅਸੀਂ ਦੋ ਬੰਦੇ ਤਾਂ ਹੀ ਡਿਲੇਡ ਤੁਹਾਨੂੰ ਇਹ ਇਨਫੋਰਮੇਸ਼ਨ ਦਿੱਤੀ ਹੈ ਕਿਉਂਕਿ ਫਰਨਾ ਨੈਟਵਰਕ ਤੋੜਨਾ ਔਰ ਸਾਰੀਆਂ ਚੀਜ਼ਾਂ ਨੂੰ ਔਨ ਫਾਇਲ ਲਿਆਉਣਾ ਟਾਈਮ ਲੱਗ ਜਾਂਦਾ ਹੁਣ ਵੀ ਇਹਦੇ ਤੇ ਕੰਮ ਚੱਲ ਰਿਹਾ ਹੈ ਮੇਨ ਗੱਲ ਹੈ ਕਿ ਕੋਕੀਨ ਇੱਕ ਕਮਰਸ਼ਲ ਕੁਆਂਟੀਟੀ ਜਿਹੜੀ ਹੈ ਇਹਦੇ ਤੋਂ ਬੰਦੇ ਤੇ ਹਾਂਜੀ ਲਿਆਦਾ ਹਿਰੋਇਨ ਜਿਹੜੀ ਆ 250 ਗ੍ਰਾਮ ਦੇ ਉੱਤੇ ਕਮਰਸ਼ਲ ਬਣਦੀ ਹੈ ਜਿਹੜੀ ਕੋਕੀਨ ਹੈ ਉਹ 100 ਗ੍ਰਾਮ ਦੇ ਉੱਤੇ ਕਮਰਸ਼ਲ ਹੈ ਸੋ ਤੁਸੀਂ ਇਹਦੀ ਦੇਖ ਸਕਦੇ ਹੋ ਕਿ ਵਪਾਰੀ ਬਣ ਗਿਆ ਇਕਰ ਵਿੱਚ ਜਿਹੜਾ ਪੇਸ਼ਵਾਲਾ ਰੋਲ ਹੁੰਦਾ ਹੈ ਹੈ ਜੀ ਜਿਹੜਾ ਪੇਸ਼ਵਾਲਾ ਰੋਲ ਹੁੰਦਾ ਉਹ ਸੰਦੇਹ ਹੈ ਵਪਾਰੀ ਬਣ ਗਿਆ ਇਕਰ ਵਪਾਰੀ ਰਸੀਵਰ ਹੈ ਤੇ ਡਿਸਟ੍ਰੀਬਿਊਟਰ ਹੈ ਇਹ ਸਮਝ ਸਕਦੇ ਹੋ ਤੁਸੀਂ ਦੋਨੋਂ ਚੀਜ਼ਾਂ ਹੈ ਕਿਉਂਕਿ ਇਹਨਾਂ ਨਾਲ ਬਹੁਤ سارے ਮੁੰਡੇ ਕਨੈਕਟਡ ਨੇ ਜਿਹੜੇ ਪਾਰਟੀਆਂ ਕਰਦੇ ਨੇ ਸਾਡੀ ਨੀਵਾਂ ਉਸ ਵਿੱਚ ਦਾ ਕੋ ਤੇ ਬਹੁਤ ਵੱਡੇ ਲੈਵਲ ਤੇ ਕੰਮ ਕਰਦੇ ਹੁੰਦਾ ਬਿਲਕੁਲ ਮੈਂ ਤਾਂ ਤੁਹਾਨੂੰ ਰਿਕੁਐਸਟ ਕਰੂੰਗਾ ਸਾਡੇ ਨਾਲ ਵੀ ਸ਼ੇਅਰ ਕਰੋ ਜੇ ਕਈ ਵਾਰ ਸਾਡੇ ਕੋਲ ਨਹੀਂ ਗੱਲ ਆਉਂਦੀ ਜੋ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਆਈ ਊਡ ਰਿਕੁਐਸਟ ਦੀ ਪਬਲਿਕ ਆਲਸੋ ਥਰੂ ਯੂ ਕਿ ਸਾਨੂੰ ਜ਼ਰੂਰ ਇਹਦੇ ਬਾਰੇ ਇਨਫੋਰਮੇਸ਼ਨ ਦੇਣ ਸੋ ਥੈਟ ਅਸੀਂ ਜਿਹੜੀ ਸਾਰੀ ਚੇਨ ਹੈ ਬ੍ਰੇਕ ਕਰ ਲਈ ਔਰ ਬੈਕਬੋਨ ਟੁੱਟੇ ਤਾਂ ਕਿ ਇਹਦਾ ਸਾਡੇ ਏਰੀਆ ਦੇ ਵਿੱਚੋਂ ਇਹ ਕੰਮ ਖਤਮ ਹੋਵੇ ਪਰ ਜੋ ਕਾਲਨਸ ਦੇ ਦਸਣ ਮੁਤਾਬਕ ਇਹਨਾਂ ਦੇ ਬਹੁਤ ਸਾਰੇ ਹੋਰ ਟਿਕਾਣੇ ਵੀ ਨੇ ਪੰਜਾਬ ਹਰਿਆਣਾ ਦੇ ਵਿੱਚ ਇਹਦੇ ਹੋਰ ਬਹੁਤ ਜਿਹੜੇ ਰਿਸਿਵਰਸ ਨੇ ਔਰ ਡਿਸਟ੍ਰੀਬਿਊਟਰ ਨੇ ਕਾਲਨਸ ਦੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਜਿਹੜੇ ਦੂਜੇ ਸ਼ਹਿਰਾਂ ਵਿੱਚ ਪੰਜਾਬ ਦੇ ਵਿੱਚ ਪ੍ਰੈਵਲੈਂਟ ਹੈ ਹਾਂਜੀ ਉਤੋਂ ਉਹ ਬੰਦੇ ਅਲੱਗ ਲੈ ਕੇ ਆਉਂਦੇ ਸੀ ਉਹ ਲੱਗ ਬੰਦੇ ਹੈਗੇ ਜੀ ਤੇ ਕਾਲਜ ਨਾਲ ਕਿਵੇਂ ਜੁੜਿਆ ਦੇਖੋ ਭਾਈ ਸਾਹਿਬ ਜਦੋਂ ਇਸੇ ਕੰਮ 'ਚ ਬੰਦਾ ਲੱਗ ਜਾਂਦਾ ਹੈ ਨਾ ਕੋਈ ਨਾ ਕੋਈ ਰਸਤਾ ਲੱਭ ਪੈਂਦਾ ਹੈ ਔਰ ਆਪਨੂੰ ਵੀ ਪਤਾ ਕਿ ਜਿਹੋ ਜੀ ਆਪਣੀ ਡਿਮਾਂਡ ਹੁੰਦੀ ਹੈ ਕੋਈ ਨਾ ਕੋਈ ਆਪਾਂ ਨੂੰ ਉਹਦਾ ਰਸਤਾ ਲੱਭ ਜਾਂਦਾ ਔਰ ਦਿੱਲੀ ਵਗੈਰਾ ਦੇ ਵਿੱਚ ਆਮ ਪਾਰਟੀਆਂ ਉਹ ਕਹਿੰਦੇ ਕਾਫੀ ਪ੍ਰੇਵਲੈਂਟ ਨੇ ਜੋ ਕੁਝ ਕਿਚ ਆਇਆ ਔਰ ਉਥੋਂ ਫਿਰ ਇੱਕ ਆਹ ਤੋਂ ਕਾਹ ਕੰਟੈਕਟ ਕਰ ਲੈਂਦੇ ਆ ਵੀ ਤੁਹਾਨੂੰ ਕਿੱਥੋਂ ਆਇਆ ਫਿਰ ਅੱਗੇ ਉਹ ਇਹਦਾ ਨਾਈਜੀਰੀਆਨ ਦਾ ਲਿੰਕ ਹੋ ਗਿਆ ਫਿਰ ਇਹਦਾ ਸਿੱਧਾ ਰابطਾ ਹੋ ਗਿਆ ਸੋ ਇਟ ਇਜ਼ ਬੇਸਿਕਲੀ ਚੇਨ ਫੈਮਿਲੀ ਨੂੰ ਪਤਾ ਕਿਸੇ ਬਾਰੇ ਉਹ ਦੇਖਦੇ ਆ ਜੀ ਫੈਮਿਲੀ ਨੂੰ ਤਾਂ ਹੁਣ ਤਾਂ ਪਤਾ ਹੀ ਹੈ ਵੀ ਜਦੋਂ ਬੰਦਾ ਫੜਿਆ ਗਿਆ ਵੀ ਉਹਨਾਂ ਨੇ ਮਤਲਬ ਇਸ ਬਾਰੇ ਵੀ ਟਿੱਪਣੀ ਕਰਨ ਜੋਗੇ ਨਹੀਂ ਰਹਿੰਦਾ ਬੰਦਾ ਜਦੋਂ ਇੰਨੀ ਬਦਨਾਮੀ ਹੋ ਜਾਂਦੀ ਹੈ ਸ਼ਹਿਰ ਚ ਪਾਈ ਸਾਹਿਬ ਅਸੀਂ ਨਾ ਮੈਂ ਤੁਹਾਨੂੰ ਉਹੀ ਬੇਨਤੀ ਕੀਤੀ ਹੈ ਕਿ ਪਹਿਲਾਂ ਇੱਕ ਇੱਕ ਬੰਦੇ ਨੂੰ ਅਸੀਂ ਲੈ ਕੇ ਆ ਕੇ ਇਨਵੈਸਟਿਗੇਟ ਕਰ ਰਹੇ ਹਾਂ ਜਿਦਾ ਜਿਦਾ ਜਿੱਦਾਂ ਰੋਲ ਹੋਏਗਾ ਉਹਦੇ ਖਿਲਾਫ ਉਦਾਂ ਇਨਲੀਗਲ ਐਕਸ਼ਨ ਹੋਏਗਾ ਉਸ ਤੋਂ ਬਾਅਦ ਜੇ ਕੋਈ ਬੰਦਾ ਕੋਈ ਆਪਣੀ ਪਬਲਿਕ ਪਲੇਸ ਹੈ ਜਾਂ ਰੈਸਟੋਰੈਂਟ ਹੈ ਜਾਂ ਜੋ ਹੁੱਕਾ ਬਾਅਦ ਤੁਸੀਂ ਕਹ ਰਹੇ ਜੇ ਉਹਦਾ ਯੂਜ਼ੇਜ ਕਿਤੇ ਆਉਂਦਾ ਹੈ ਤੇ ਨੋਬਡੀ ਵਿਲ ਬੀ ਸਪੇਅਰਡ ਸਰ ਮੈਂ ਲੀਨ ਜਿਹੜਾ ਪਹਿਲੀ ਵਾਰ ਕਦੋਂ ਆਇਆ ਤੇ ਹੁਣ ਤੱਕ ਕਿੰਨੇ ਰੋਜ਼ ਇੰਡੀਆ ਦੇ ਵਿੱਚ ਹੈ ਥੈਂਕ ਯੂ ਇਹ ਆਇਆ ਜੀ ਹੈ ਜੀ 23 23 2023 ਚ 42 ਸਾਲ ਦੀ ਇਹਦੀ ਉਮਰ ਹੈ ਮੈਂ ਤਾਂ ਤੁਹਾਨੂੰ ਦੱਸਿਆ ਦਿੱਲੀ ਦੇ ਵਿੱਚ ਬਹੁਤ ਵਧੀਆ ਨੈਟਵਰਕੇ ਚਲਾ ਰਹੇ ਨੇ ਇਹ ਇਕੱਲਾ ਨਹੀਂ ਹੈ ਹੋਰ ਵੀ ਬਹੁਤ ਸਾਰੇ ਲੋਕ ਨੇ ਤੇ ਉਹਦੇ ਚ ਉਹ ਕੇ ਦਾ ਨੈਟਵਰਕ ਇੰਨੇ 2.5 ਸਾਲ ਚ ਤੁਹਾਨੂੰ ਪਤਾ ਬਹੁਤ ਫਲਾ ਲਿਆ ਨੇ ਪੰਜਾਬ ਦੇ ਹੋਰ ਸ਼ਹਿਰਾਂ ਚ ਹਰਿਆਣੇ ਦੇ ਹੋਰ ਸ਼ਹਿਰਾਂ ਚ ਵੀ ਇਹਦੇ ਦੱਸਣ ਮੁਤਾਬਕ ਇਹਦੇ ਡਿਸਟ੍ਰੀਬਿਊਟਰ ਹੈਗੇ ਜਿਹੜੇ ਅਸੀਂ ਜਿਹੜੇ ਸਾਡੇ ਹੁਣ ਰਿਡਰ ਆਰ ਤੇ